ਅਤੇ ਅੱਜ ਪਹੁੰਚੇ ਹਾਂ ਤਰਨਤਾਰਨ ਸ਼ਹਿਰ ਦੇ ਇਤਿਹਾਸਕ ਗੁਰਦੁਆਰਾ ਲਕੀਰ ਸਾਹਿਬ ਵਿਖੇ। ਸਤਿ ਸ਼੍ਰੀ ਅਕਾਲ ਜੀ, Baaz Darshan TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅਕਸਰ ਹੀ ਤੁਹਾਨੂੰ ਸਿੱਖ ਧਰਮ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ ਅਤੇ ਅੱਜ ਪਹੁੰਚੇ ਹਾਂ ਤਰਨਤਾਰਨ ਸ਼ਹਿਰ ਦੇ ਇਤਿਹਾਸਕ ਗੁਰਦੁਆਰਾ ਲਕੀਰ ਸਾਹਿਬ ਵਿਖੇ। ਕੀ ਇਹ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ, ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਇਤਿਹਾਸ ਹੈ ਗੁਰਦੁਆਰਾ ਲਕੀਰ ਸਾਹਿਬ ਦਾ?
ਇਸ ਸਥਾਨ ਤੇ ਸਾਡੇ ਅਤੀ ਸਤਿਕਾਰਯੋਗ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਸਰੋਵਰ ਪੂਰ ਕੇ ਉੱਥੋਂ ਦੀ ਮਰਿਆਦਾ ਨੂੰ ਭੰਗ ਕਰਕੇ ਹੋਏ ਉੱਥੇ ਗਲਤ ਕੰਮ ਕਰਨੇ ਸ਼ੁਰੂ ਕਰਤੇ, ਤਾਂ ਕਿਸੇ ਸਿੰਘ ਨੇ ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਸਾਬੋ ਤਲਵੰਡੀ ਵਿਖੇ ਜਾ ਕੇ ਜਦੋਂ ਕਿਸੇ ਨੇ ਜਾ ਕੇ ਦੱਸਿਆ ਸਿੰਘ ਨੇ ਕਿ ਉੱਥੇ ਆਹ ਬੇਅਦਬੀ ਹੋ ਰਹੀ ਆ, ਤਾਂ ਬਾਬਾ ਦੀਪ ਸਿੰਘ ਜੀ ਨੇ ਆਪਣੀ ਲੰਬੇਰੀ ਉਮਰ ਦੇ ਵਿੱਚ ਇਸ ਗੱਲ ਨੂੰ ਸੁਣ ਕੇ ਨਾ ਸਹਾਰਦੇ ਹੋਇਆਂ ਉੱਥੋਂ ਪਰਨ ਕਰਕੇ ਪਾਤਸ਼ਾਹ ਗਾੜੀ ਇਸ ਧਰਤੀ ਨੂੰ ਚਾਲੇ ਪਾਏ ਅਤੇ ਇਸ ਤਰਨ ਤਾਰਨ ਦੀ ਭਰਤੀ ਧਰਤੀ ਤਰਨ ਤਾਰਨ ਸਾਹਿਬ ਵਿਖੇ ਫਤਿਹ ਚੱਕ ਗੁਰਦੁਆਰਾ ਲਕੀਰ ਸਾਹਿਬ ਜਿੱਥੇ ਸੁਸ਼ੋਭਿਤ ਹੈ, ਇੱਥੇ ਆ ਕੇ ਪੜਾਅ ਦਰ ਪੜਾਅ ਠਹਿਰੇ। ਇੱਥੇ ਆਣ ਕੇ ਜਦੋਂ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਹੋਇਆ ਤੇ ਇੱਥੋਂ ਚਾਲੇ ਪਾਉਣ ਵਾਸਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚ ਕੇ ਸਿੰਘਾਂ ਨੂੰ ਵੰਗਾਰ ਕੇ ਆਖਿਆ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਵਾਪਸ ਚਲੇ ਜਾਣ ਤੇ ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਹੈ ਉਹ ਇਸ ਲਕੀਰ ਨੂੰ ਪਾਰ ਕਰ ਜਾਣ। ਉਸ ਟਾਈਮ ਤੇ ਜਿੰਨੇ ਵੀ ਸਿੰਘ ਪੰਜ ਹਜ਼ਾਰ ਦਾ ਜਥੇ, ਸਾਰੇ ਸਿੰਘਾਂ ਨੇ ਉਹ ਲਕੀਰ ਪਾਰ ਕਰਕੇ ਇੱਥੋਂ ਰਵਾਨਗੀ ਦੀਆਂ ਤਿਆਰੀਆਂ ਖਿੱਚੀਆਂ। ਉਸ ਤੋਂ ਅਗਾੜੀ ਚੱਲੀਏ ਰਣਨੀਤੀ ਸਰ ਗੁਰਦੁਆਰਾ ਆ ਜਾਂਦਾ ਵਾ ਗੋਲਵੜ ਥੋੜ੍ਹਾ ਉਰਾਂ, ਉਹ ਤੋਂ ਅਗਾੜੀ ਲਲਕਾਰ ਸਾਹਿਬ ਗੁਰਦੁਆਰਾ ਆ ਜਾਂਦਾ ਵਾ ਗੋਲਵੜ ਸਾਹਿਬ, ਉੱਥੋਂ ਲਲਕਾਰ ਦੇ ਮੁੜ ਕੇ ਜੰਗ ਸ਼ੁਰੂ ਹੋਈ ਆ। ਉਹ ਜੰਗ ਕਰਦਿਆਂ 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 ਟਾਹਲਾ ਸਾਹਿਬ ਵਿਖੇ, ਜਿੱਥੇ ਤੁਸੀਂ ਇਸ ਵੇਲੇ ਗੁਰਦੁਆਰਾ ਟਾਹਲਾ ਸਾਹਿਬ ਬਹੁਤ ਆਲੀਸ਼ਾਨ ਇਮਾਰਤ ਤਿਆਰ ਹੋਈ ਹੈ, ਉੱਥੇ ਜਾ ਕੇ ਸਾਂਝੇ ਵਾਰ ਨਾਲ ਬਾਬਾ ਦੀਪ ਸਿੰਘ ਦਾ ਸ਼ੀਸ਼ ਧੜ ਨੂੰ ਅਲੱਗ ਹੋ ਗਿਆ। ਉੱਥੋਂ ਬਾਅਦ ਵਿੱਚ ਜਦੋਂ ਹੋਣੀ ਨੇ ਆਵਾਜ਼ ਦਿੱਤੀ ਵੀ ਤੂੰ ਤਾਂ ਨਾ ਹਾਂ ਵੀ ਹਰਿਮੰਦਰ ਸਾਹਿਬ ਜਾ ਕੇ ਸੀਸ ਦੇਣਾ, ਤਾਂ ਪਰਮੇਸ਼ਰ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਜੀ ਨੇ ਉਸ ਵੇਲੇ ਆਪਣਾ ਸੀਸ ਤਲੀ ਤੇ ਰੱਖ ਕੇ ਜਦੋਂ ਲੜਨਾ ਸ਼ੁਰੂ ਕੀਤਾ ਤਾਂ ਮੁਗਲ ਭੱਜਣੇ ਸ਼ੁਰੂ ਹੋ ਗਏ ਤੇ ਮੁਰਦੇ ਵੀ ਲੜਨ ਲੱਗ ਪਏ ਸੀ ਤੇ ਜੀਂਦੇ ਨਾਲ ਕੀ ਲੜਨਾ, ਮੁਰਦੇ ਵੀ ਲੜਨ ਲੱਗ ਪਏ ਆ। ਤਾਂ ਬਾਬਾ ਦੀਪ ਸਿੰਘ ਨੇ ਉਹ ਇਸ ਧਰਤੀ ਤੇ ਗੁਰਦੁਆਰਾ ਲਕੀਰ ਸਾਹਿਬ ਵਿਖੇ ਤੋਂ ਇਹ ਜੰਗ ਦਾ ਆਰੰਭਤਾ ਕੀਤੀ ਸੀਗੀ। ਇਸ ਵੇਲੇ ਐਤਵਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਥੇ ਹਰ ਐਤਵਾਰ ਚੁਪਹਿਰੇ ਦੇ ਦੀਵਾਨ ਸਜਦੇ ਹਨ। ਹਜ਼ਾਰਾਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਮਨ ਚਾਹੀਆਂ ਮੁਰਾਦਾਂ ਇੱਥੋਂ ਪਾ ਕੇ ਆਪਣੇ ਘਰ ਦੇ ਸੁਪਨੇ ਸੰਪੂਰਨ ਕਰਦੀਆਂ ਹਨ। ਇੱਥੇ ਹਰ ਐਤਵਾਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਪਜੀ ਸਾਹਿਬ ਜੀ ਜਾਪ, ਸੁਖਮਨੀ ਸਾਹਿਬ ਜੀ ਜਾਪ, ਚੌਪਈ ਸਾਹਿਬ ਜਾਪ ਅਤੇ ਆਨੰਦ ਸਾਹਿਬ ਜੀ ਜਾਪ ਹੁੰਦੇ ਹਨ ਅਤੇ ਸੰਗਤਾਂ ਹਜ਼ਾਰਾਂ ਹੀ ਗਿਣਤੀ ਵਿੱਚ ਇੱਥੇ ਲੰਗਰ ਪ੍ਰਸ਼ਾਦਾ ਛਕਦੀਆਂ ਹਨ, ਸੇਵਾਵਾਂ ਕਰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇਸ ਸਥਾਨ ਵਾਸਤੇ ਸਾਡੇ ਅਤੀ ਸਤਿਕਾਰਯੋਗ ਗ੍ਰੰਥੀ ਸਿੰਘ ਸਰਦਾਰ ਮੁਖਤਾਰ ਸਿੰਘ ਜੀ ਆਪ ਜੀ ਨੂੰ ਹੋਰ ਜਾਣਕਾਰੀ ਦੇਣਗੇ ਜੀ। ਭਾਈ ਮੁਖਤਾਰ ਸਿੰਘ ਜੀ।
ਬਿਲਕੁਲ ਜੀ, ਅਸੀਂ ਭਾਈ ਮੁਖਤਾਰ ਸਿੰਘ ਪਾਸੋਂ ਜਾਣਕਾਰੀ ਲਵਾਂਗੇ। ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਸਿੱਖ ਸੰਗਤਾਂ ਨੂੰ ਜਾਣੂ ਕਰਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਸ ਸਥਾਨ ਦੀ ਗੱਲ ਕਰੀਏ ਇਤਿਹਾਸ ਦੀ, ਤਾਂ ਇਹ ਘਟਨਾ ਸੰਨ ਸਤਾਰਾਂ ਸੌ ਸਤਵੰਜਾ ਦੀ ਹੈ, ਜਦੋਂ ਕਿ ਅਜੇ ਮਿਸਲਾਂ ਜਿਹੜੀਆਂ ਉਹ ਬ- ਹੋਂਦ ਵਿੱਚ ਨਹੀਂ ਸੀ ਆਈਆਂ, ਆਪਣੇ ਪੂਰੇ ਸ਼ਕਤੀਸ਼ਾਲੀ ਨਹੀਂ ਹੋਈਆਂ ਸਨ। ਉਸ ਵੇਲੇ ਦੀ ਇਹ ਘਟਨਾ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਦੀ ਨਰਾਦਰੀ ਜਦ ਬੇਅਦਬੀ ਹੋ ਕਰ ਰਹੀਆਂ ਸਨ ਅਬਦਾਲੀ ਦੀਆਂ ਫੌਜਾਂ, ਤਾਂ ਸਰਦਾਰ ਬਲਾਕਾ ਸਿੰਘ ਜੀ ਕੰਗ, ਜੋ ਕਿ ਸਿੰਘਾਂ ਨੂੰ ਸੂਹ ਪਹੁੰਚਾਉਣ ਦੀ ਡਿਊਟੀ ਨਿਭਾਉਂਦੇ ਸਨ, ਉਹ ਸਾਰਾ ਕੁਝ ਇੱਥੋਂ ਵੇਖ ਕੇ ਜਰ ਨਾ ਸਕੇ ਅਤੇ ਬਾਬਾ ਦੀਪ ਸਿੰਘ, ਜੋ ਕਿ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਉੱਥੇ ਗੁਰਬਾਣੀ ਲਿਖਣ ਦੀ ਸੇਵਾ ਨਿਭਾ ਰਹੇ ਸਨ, ਉੱਥੇ ਜਾ ਕੇ ਸਾਰੀ ਇਹ ਸੂਚਨਾ, ਇਹ ਘਟਨਾ ਦੱਸੀ ਕਿ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨਰਾਦਰੀ ਹੋ ਰਹੀ ਹੈ। ਬਾਬਾ ਜੀ ਕੁਝ ਸਿੰਘਾਂ ਨੂੰ ਲੈ ਕੇ ਤੁਰੇ। ਚਲਦਿਆਂ ਚਲਦਿਆਂ ਤਰਨ ਤਾਰਨ ਸਾਹਿਬ ਤੱਕ ਆਉਂਦਿਆਂ ਜਥਾ ਪੰਜ ਹਜ਼ਾਰ ਦੀ ਗਿਣਤੀ ਤੱਕ ਹੋ ਗਿਆ। ਇੱਥੇ ਸਾਰੇ ਜੰਗਲ ਸਨ, ਇੱਥੇ ਵਿਸਰਾਮ ਕੀਤਾ, ਅੱਗੇ ਦੀ ਸਾਰੀ ਜਾਣਕਾਰੀ ਲਈ ਅਤੇ ਫਿਰ ਆਪਣੇ ਸਾਰੇ ਸਿੰਘਾਂ ਨੂੰ ਲਲਕਾਰ ਕੇ ਆਖਿਆ ਕਿ ਹੁਣ ਅੱਗੇ ਕਰੋ ਜਾਂ ਮਰੋ ਵਾਲੀ ਸਥਿਤੀ ਹੈ, ਅੱਗੇ ਉਹੀ ਆਵੇ ਜਿਹਨੂੰ ਜਾਨ ਨਹੀਂ ਪਿਆਰੀ। ਅਤੇ ਇੱਥੇ ਲਕੀਰ ਖਿੱਚੀ ਕਿ ਉਹ ਲਕੀਰ ਤੋਂ ਅੱਗੇ ਆਵੇ ਜਿਸ ਨੇ ਮਰਨਾ ਹੈ, ਆਪਣੀ ਜਾਨ ਧਰਮ ਤੋਂ ਨਿਛਾਵਰ ਕਰਨੀ ਹੈ। ਇਤਿਹਾਸ ਕਹਿੰਦਾ ਹੈ ਕਿ ਪੰਜ ਹਜ਼ਾਰ ਦਾ ਜਥਾ ਇਹ ਲਕੀਰ ਟੱਪ ਕੇ ਅਗਲੇ ਬੰਨੇ ਲੰਘਿਆ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਲਕੀਰ ਸਾਹਿਬ ਹੈ। ਤੋ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਉਹਨਾਂ ਦੇ
ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ Baaz Darshan TV ਦੇ ਨਾਲ। ਤਰਨਤਾਰਨ ਤੋਂ ਵਿਸ਼ਾਲ ਕਟਾਰੀ।